ਮੈਂ ਇੱਕ ਗੱਲ ਉਸ ਭਗਵਾਨ ਵਾਲਮੀਕੀ ਜੀ ਨੂੰ ਸਾਕਸ਼ੀ ਮੰਨ ਕੇ ਕਹਿਣਾ, ਮੈਂ ਕਿਸੇ ਨੂੰ ਹਿਰਦੇ ਚੋਂ ਨਹੀਂ ਕਿਹਾ ਸ਼ਬਦ। ਅੱਜ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਤੇ ਕਰਦਾ ਰਹੂੰਗਾ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਇੱਕ ਸਿਖਾਇਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਉਸ ਪਰਮਾਤਮਾ ਦੇ ਅਸੀਂ ਪੁੱਤਰ ਹਾਂ, ਜਿਸ ਪਰਮਾਤਮਾ ਨੇ ਸਾਨੂੰ ਸਿੱਖਿਆ ਦਿੱਤੀ ਹੈ। ਅਸੀਂ ਕਿਸੇ ਧਰਮ ਦੇ ਨਾ ਖਿਲਾਫ ਹੈਗੇ ਆ ਤੇ ਨਾ ਹੋਵਾਂਗੇ। ਉਸ ਦਰਬਾਰ ਦੇ ਵਿੱਚ ਰਾਮ ਤੀਰਥ ਭਗਵਾਨ ਵਾਲਮੀਕੀ ਜੀ ਦੇ ਦਰਬਾਰ 'ਚ ਅੰਮ੍ਰਿਤਸਰ ਜਾ ਕੇ ਅਗਰ ਕਿਸੇ ਨੇ ਮਨ ਨੂੰ ਠੇਸ ਪਹੁੰਚੀ, ਉੱਥੇ ਵੀ ਛਮਾ ਜਾਚਨਾ ਕਰਕੇ ਆਇਆ। ਅੱਜ ਸਮੁੱਚੇ ਭਾਈਚਾਰੇ ਨੇ ਫਿਰ ਇਸ ਸਥਾਨ 'ਤੇ ਇਕੱਤਰ ਹੋਏ ਹਾਂ। ਮੈਂ ਅੱਜ ਵੀ ਇਹ ਗੱਲ ਕਹਿਣਾ ਵਾਂ, ਪਰਮਾਤਮਾ ਸਾਰਿਆਂ ਦਾ ਸਾਂਝਾ, ਕਿਸੇ ਇੱਕ ਦਾ ਨਹੀਂ ਹੈਗਾ, ਨਾ ਪ੍ਰਿਤਪਾਲ ਸਿੰਘ ਦਾ, ਨਾ ਉਸਮਾਨ ਜੀ ਦਾ, ਨਾ ਦੇਬੀ ਜੀ ਦਾ, ਨਾ ਵਿੱਕੀ ਜੀ ਦਾ ਹੈਗਾ। ਪਰਮਾਤਮਾ ਸਰਬੱਤ ਦਾ ਸਾਂਝਾ ਔਰ ਸਰਬੱਤ ਦਾ ਭਲਾ ਮੰਗਣ ਵਾਲਾ ਸਾਰਾ ਇਨਸਾਨ ਹਾਂ ਅਸੀਂ। ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਔਰ ਮੰਗਦੇ ਰਵਾਂਗੇ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ। ਪਾਰਟੀ ਨਹੀਂ, ਇਹ ਪਾਰਟੀ ਪੁਲਟੀਆਂ ਨਹੀਂ ਹੈਗੀਆਂ, ਇੱਕ ਭਾਈਚਾਰਾ ਪਹਿਲਾਂ ਵਾ। ਇਸ ਭਾਈਚਾਰੇ ਨੂੰ ਬਰਕਰਾਰ ਰੱਖਣ ਲਈ ਆਪਾਂ ਫਿਰ ਇੱਕ ਜੁਟ ਹੋ ਕੇ ਅੱਗੇ ਵਧਣਾ ਔਰ ਸਾਰਿਆਂ ਨੂੰ ਦਿਖਾਉਣਾ ਵੀ ਸਿਆਸਤ ਕਰਨ ਵਾਲਿਆਂ ਵਿੱਚ ਕੋਈ ਵੀ ਇਸ ਬੰਦਾ ਚੋਂ ਦੂਰ ਰਹਿਣਾ ਚਾਹੀਦਾ। ਸਾਡਾ ਭਾਈਚਾਰਾ ਫਿਰ ਇਕੱਤਰ ਆ। ਜਿਹਨੇ ਗੁਰੂ ਨਾਨਕ ਦੇਵ ਪਾਤਸ਼ਾਹ ਪ੍ਰਤੀ ਹੁਣ ਤੁਹਾਡੇ ਪ੍ਰਤੀ ਧਾਰਮਿਕ ਚਿੰਨ੍ਹ ਦੇ ਬਾਰੇ, ਤੁਹਾਡੇ ਤਾਂ ਕਿਸੇ ਦੇਵੀ ਦੇਵਤਿਆਂ ਬਾਰੇ ਕੋਈ ਸ਼ਬਦ ਕਹਿੰਦਾ ਤੇ ਉਹਦੇ ਬਾਰੇ ਮੈਂ ਸ਼ਬਦ ਵਰਤਿਆ, ਨਾ ਕਿ ਕਿਸੇ ਭਾਈਚਾਰੇ ਦੇ ਖਿਲਾਫ ਬੋਲਿਆ।
ਚਲੇ ਆਪਾਂ ਸਾਡੇ ਧਾਰਮਿਕ ਜਾਂ ਸਾਡੇ ਦੇਵੀ, ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਵੀ ਆਪ ਰੋਜ਼ ਮੱਥਾ ਟੇਕਣ ਆਈਦਾ ਜੀ।
ਮੈਂ ਤਾਂ ਹਮੇਸ਼ਾ ਮੈਂ ਗਿਆਨ ਸਥਲ ਮੰਦਿਰ ਦੇ ਵਿੱਚ, ਇੱਕ ਮਿੰਟ, ਇੱਕ ਮਿੰਟ ਹੈ, ਗਿਆਨ ਸਥਲ ਤੁਹਾਨੂੰ ਇੱਕ ਗੱਲ ਮੈਂ ਦੱਸ ਦੇਣਾ ਚਾਹੁੰਦਾ ਭਾਈ ਸਾਹਿਬ, ਤੁਹਾਨੂੰ ਇੱਕ ਗੱਲ ਮੈਂ ਦੱਸ ਦੇਣਾ ਚਾਹੁੰਦਾ, ਗਿਆਨ ਸਥਲ ਮੰਦਿਰ ਨੂੰ ਬਣੇ ਕਿੰਨੀ ਦੇਰ ਹੋ ਗਈ ਹੈ?
ਅਸੀਂ ਨਹੀਂ, ਅਸੀਂ ਤਾਂ ਮੰਦਿਰ ਵੀ ਜਾਂਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਸਾਡਾ ਸਾਰਾ ਪਰਿਵਾਰ ਹੀ ਮੱਥਾ ਟੇਕਣ ਜਾਂਦਾ ਉੱਥੇ। ਜੀ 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 ਜੀ।
ਉਸ ਸਥਾਨ 'ਤੇ ਵਿਧਵਾਵਾਂ ਨੂੰ ਹਰ ਮਹੀਨੇ ਰਾਸ਼ਨ ਵੰਡਿਆ ਜਾਂਦਾ। 24 ਸਾਲ ਤੋਂ ਗੁਰਦੁਆਰਾ ਦੁਖਨਾਥ ਸਾਹਿਬ ਵੱਲੋਂ ਰਾਸ਼ਨ ਜਾਂਦਾ ਔਰ ਕਿਸੇ ਇੱਕ ਗੁਰਦੁਆਰੇ ਵਾਲੇ ਨੇ ਅੱਜ ਤੱਕ ਨਾ ਕਿਸੇ ਨੇ ਭੇਜਿਆ, ਨਾ ਕੋਈ ਭੇਜਦਾ ਵਾ। ਸਾਡਾ ਮਨ ਦੇ ਵਿੱਚ ਹਮੇਸ਼ਾ ਸਾਰਿਆਂ ਦਾ ਸਤਿਕਾਰ ਆ ਅਤੇ ਸਤਿਕਾਰ ਰਹੂ।
ਪਿਛਲੇ ਦਿਨਾਂ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਅਨਿਲ ਅਰੋੜਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਬਾਰੇ ਬਹੁਤ ਹੀ ਗੰਦੀ ਸ਼ਬਦਾਵਲੀ ਦਾ ਵਰਤੀ ਔਰ ਉਹਦੇ ਵਿੱਚ ਅਸੀਂ ਸਾਰੇ ਹੀ ਪਾਲੀ ਪ੍ਰਧਾਨ ਜੀ ਔਰ ਮੈਂ ਵੀ, ਅਸੀਂ ਇਕੱਠੇ ਬੈਠੇ ਸੀ ਉਸ ਧਰਨੇ ਦੇ ਵਿੱਚ। ਅਤੇ ਉਹ ਐਕਚੁਅਲੀ ਹੋ ਰਹੀ ਸੀ ਅਨਿਲ ਅਰੋੜੇ ਦੀ ਗੱਲ। ਜਦੋਂ ਅਨਿਲ ਅਰੋੜੇ ਦੀ ਗੱਲ ਹੋ ਰਹੀ ਸੀ ਅਤੇ ਉਹ ਕਿਉਂਕਿ ਗੁੱਸਾ ਸੀ, ਗੁੱਸੇ ਦੇ ਵਿੱਚ ਜਿਹੜਾ ਵੇ ਉਹ ਬੋਲਦੇ ਬੋਲਦਿਆਂ ਕੁਛ ਜਿਹੜੇ ਪ੍ਰੈਸ ਵਾਲੇ ਮੇਰਾ ਵੀਰ ਸੀ, ਉਹਨਾਂ ਨੇ ਵੀ ਉਸ ਤਰੀਕੇ ਨਾਲ ਗੱਲ ਕੀਤੀ ਅਤੇ ਉਹ ਮਤਲਬ ਗੱਲ ਕਰਦੇ ਕਰਦਿਆਂ ਜਿਹੜੀ ਸਮਾਜ ਦੇ ਬਾਰੇ ਜੋ ਬੋਲਿਆ ਗਿਆ ਉਹ ਆਪਾਂ ਚਲੋ
ਅਨਿਲ ਅਰੋੜੇ ਨੂੰ ਬੋਲਿਆ ਗਿਆ।
ਨਹੀਂ ਚਲੋ ਹੋ ਗਿਆ, ਪਰ ਅਸੀਂ ਜਿਹੜਾ ਹੋਇਆ ਇਹ ਮੈਂ ਦੇਖੋ ਉਸ ਟਾਈਮ ਮੌਕੇ 'ਤੇ ਸੀ, ਇਹ ਅਚਾਨਕ ਹੋਇਆ।
ਚਲੋ ਕੋਈ ਗੱਲ ਨਹੀਂ।
ਔਰ ਮੈਂ ਦੇਖੋ ਉਹਦੇ ਬਾਵਜੂਦ ਵੀ ਪਾਲੀ ਜੀ ਨੇ ਸ੍ਰੀ ਵਾਲਮੀਕੀ ਮਹਾਰਾਜ ਜੀ ਦੇ ਉੱਥੇ ਅੰਮ੍ਰਿਤਸਰ ਜਾ ਕੇ ਮੰਦਿਰ 'ਚ ਜਾ ਕੇ ਉੱਥੇ ਜਾ ਕੇ ਆਪਣਾ ਮੱਥਾ ਟੇਕ ਕੇ ਆਏ ਸਾਰੇ, ਉੱਥੇ ਸ਼ਮਾ ਯਾਤਰਾ ਕਰ ਸ਼ਮਾ ਮੰਗ ਕੇ ਆਏ ਕਿ ਵਾਲਮੀਕੀ ਮਹਾਰਾਜ ਜੀ, ਵੀ ਜੇ ਮੇਰੇ ਮੂੰਹ 'ਚ ਕੁਛ ਗਲਤ ਨਿਕਲ ਗਿਆ ਤੇ ਮੈਂ ਉਹਦੀ ਸ਼ਮਾ ਮੰਗਦਾ ਵਾਂ।
ਸਮਾਂ ਯਾਚਨਾ ਕੀਤੀ।
ਔਰ ਉਹਦੇ ਬਿਹਾਫ 'ਤੇ ਅਸੀਂ ਸਾਰੇ, ਸਾਡੇ ਇੱਥੇ ਵਿੱਕੀ ਸੋਤਾ ਜੀ, ਬਾਕੀ ਸਾਰੇ ਟੀਮ ਜਿਹੜੇ ਮੇਰੇ ਵੀਰ ਨੇ, ਸਾਡੀ ਆਪਸ ਦੇ ਵਿੱਚ ਇਹਨਾਂ ਨਾਲ ਵੀ ਗੱਲ ਹੋਈ ਵੀ ਜਦੋਂ ਸਾਡੇ ਰਾਮ ਤੀਰਥ ਉੱਥੇ ਆਪਣੇ ਵਾਲਮੀਕੀ ਮਹਾਰਾਜ ਤੀਰਥ ਦੇ ਉੱਪਰ ਜਾ ਕੇ ਇੱਕ ਪਾਲੀ ਪ੍ਰਧਾਨ ਜੀ ਨੇ ਉੱਥੇ ਜਾ ਕੇ ਵੀ ਸ਼ਮਾ ਯਾਚਕਾ ਕਰ ਲਈ ਹੈ ਤੇ ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ। ਔਰ ਦੇਖੋ, ਇਹ ਵੀ ਬਹੁਤ ਸਾਲਾਂ ਤੋਂ ਮੈਂ ਦੇਖ ਰਿਹਾ ਵੀ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਨੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਔਰ ਬਜ਼ੁਰਗ ਵੀ ਨੇ, ਸਾਡੇ ਵੱਡੇ ਭਰਾ ਨੇ। ਔਰ ਇਹ ਜੋ ਹੋਇਆ ਅਚਾਨਕ ਹੋਇਆ, ਇਹ ਕੋਈ ਜਾਣ ਬੁੱਝ ਕੇ ਨਹੀਂ ਕੀਤਾ ਗਿਆ। ਔਰ ਅਸੀਂ ਅੱਜ ਫਿਰ ਸਾਰਿਆਂ ਨੇ ਬਣਾਇਆ ਕਿ ਅਸੀਂ ਜਾ ਕੇ ਵਾਲਮੀਕੀ ਮਹਾਰਾਜ ਦੇ ਮੰਦਿਰ 'ਚ ਜਾ ਕੇ ਮੱਥਾ ਟੇਕ ਕੇ ਦੁਬਾਰਾ, ਕਿਉਂਕਿ ਸਾਰਾ ਸਮਾਜ ਇੱਥੋਂ ਦਾ ਲੁਧਿਆਣੇ ਦਾ ਸੀ, ਤੇ ਅੱਜ ਅਸੀਂ ਵਾਲਮੀਕੀ ਮਹਾਰਾਜ ਜੀ 'ਤੇ ਜਾ ਕੇ ਮੱਥਾ ਟੇਕਿਆ ਔਰ ਜੋ ਭੁੱਲ ਪਿੱਛੇ ਹੋਈ ਹੈ ਵੀ ਉਹ ਦੁਬਾਰਾ ਅਸੀਂ ਇਹ ਪ੍ਰਣ ਕੀਤਾ ਵੀ ਦੁਬਾਰਾ ਕੋਈ ਇਹੋ ਜਿਹੀ ਮੂੰਹ 'ਚੋਂ ਗੱਲ ਨਾ ਨਿਕਲੇ। ਮੇਰੀ ਇੱਕ ਸਾਰੇ ਦੇ ਮਤਲਬ ਸ਼ਹਿਰ ਵਾਸੀ ਅੱਗੇ ਮੇਰੀ ਇੱਕ ਪ੍ਰਾਰਥਨਾ ਹੈ ਕਿ ਸਾਨੂੰ ਸਮਾਜ ਨੂੰ ਆਪਸ ਵਿੱਚ ਤੋੜਨਾ ਨਹੀਂ ਚਾਹੀਦਾ। ਸਮਾਜ ਕਿਸੇ ਵੀ, ਚਾਹੇ ਕੋਈ ਵੀ ਭਾਈਚਾਰਾ ਹੈ, ਦੇਖੋ ਅੱਜ ਅਸੀਂ ਕਿੰਨੀ ਅੱਛੀ ਗੱਲ ਹੈ, ਹਿੰਦੂ ਖੜ੍ਹੇ ਨੇ, ਸਰਦਾਰ ਖੜ੍ਹੇ ਨੇ, ਮੁਸਲਮਾਨ ਸਾਡੇ ਵੀਰ ਖੜ੍ਹੇ ਨੇ। ਔਰ ਅਸੀਂ ਸੰਦੇਸ਼ ਵੀ ਇਹ ਦਿੰਦੇ ਹਾਂ ਵੀ ਸਾਡਾ ਜਿਹੜਾ ਦੇਸ਼ ਹੈ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ ਅਸੀਂ ਭਰਾ ਵਾਂ। ਔਰ ਅੱਜ ਤੁਸੀਂ ਕਲੀਅਰ ਹੈ ਤੁਹਾਡੇ ਸਾਹਮਣੇ ਵੀ ਅਸੀਂ ਸਾਰੇ ਭਰਾ ਖੜ੍ਹੇ ਹਾਂ। ਔਰ ਅਸੀਂ ਅੱਜ ਸਾਰਿਆਂ ਨੂੰ ਇਹ ਇੱਥੋਂ ਇੱਕ ਪ੍ਰਣ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ ਵੀ ਕਿਸੇ ਵੀ ਸਮਾਜ ਦੀ, ਕਿਸੇ ਵੀ ਦੇਵੀ ਦੇਵਤਿਆਂ ਦੀ ਜਦੋਂ ਗੱਲ ਹੁੰਦੀ ਹੈ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਸ ਦਾ ਜਿਹੜਾ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ ਵੀ ਕੋਈ ਵੀ ਆਦਮੀ ਇਹੋ ਜਿਹੀ ਗੱਲ ਜਿਹੜੀ ਕੋਈ ਸਮਾਜ ਦੇ ਬਾਰੇ ਕੋਈ ਨਾ ਕਰੇ।
ਤੁਸੀਂ ਹੁਣ ਇੱਕ ਪ੍ਰੈਸ ਨੇ ਜਾਣਬੁੱਝ ਕੇ ਗਲਤ ਤੋੜਨ ਵਰਗੇ ਕੀਤਾ ਸੀ।
ਦਿਖਾ ਮੈਂ ਨਹੀਂ, ਮੈਂ ਇਹ ਨਹੀਂ ਗੱਲ, ਮੈਂ ਇਹ ਗੱਲ ਨਹੀਂ ਕਹੀ। ਮੈਂ ਕਿਹਾ ਉਹ ਗੱਲ ਕਰ ਰਹੇ ਸੀ, ਗੱਲ ਸਵਾਲ ਕਰ ਰਹੇ ਸੀ ਅਨਿਲ ਅਰੋੜੇ ਦਾ। ਜਦੋਂ ਅਨਿਲ ਅਰੋੜੇ ਦਾ ਕਰਦੇ ਕਰਦੇ, ਦੇਖੋ ਉਸ ਟਾਈਮ ਸਾਰੇ ਲੋਕ ਇਮੋਸ਼ਨਲ ਸਨ ਕਿ ਸਾਡੇ ਗੁਰੂ ਨਾਨਕ ਦੇਵ ਜੀ ਦੇ ਬਾਰੇ ਇੱਕ ਬਹੁਤ ਹੀ ਗੰਦੀ ਸ਼ਬਦਾਵਲੀ ਦਾ ਬੋਲੀ ਗਈ ਹੈ ਤੇ ਗੁੱਸਾ ਸੀ, ਉਹ ਗੁੱਸੇ ਦੇ ਵਿੱਚ ਆ ਕੇ ਜੋ ਹੋਇਆ ਮਤਲਬ ਅਚਾਨਕ ਹੋਇਆ, ਇਹ ਜਾਣਬੁੱਝ ਕੇ ਕੋਈ ਕਿਸੇ ਸਮਾਜ ਦੇ ਬਾਰੇ ਇੱਦਾਂ ਨਹੀਂ ਕਿਹਾ ਗਿਆ। ਬਸ ਇਹੋ ਹੀ ਅਸੀਂ ਕਹਿਣਾ ਚਾਹੁੰਦੇ ਹਾਂ।
ਅੰਮ੍ਰਿਤਸਰ ਜਾ ਆਏ ਸੀ, ਵਾਲਮੀਕੀ ਤੀਰਥ ਸ਼ਮਾ ਯਾਚਨਾ ਕਰ ਰਹੇ ਸੀ, ਫਿਰ ਅੱਜ ਇੱਥੇ ਆਉਣ ਦਾ ਕੀ ਸਪੈਸ਼ਲ ਕੀ ਮਕਸਦ ਹੈ?
ਨਹੀਂ, ਦੇਖੋ ਉੱਥੇ ਬਿਲਕੁਲ ਜਾਇਜ਼ ਸੀ ਜੀ। ਇੱਥੇ ਸਮਾਜ ਇੱਥੋਂ ਦੇ ਅਹੁਦੇਦਾਰ ਸੀ ਸਮਾਜ ਦੇ, ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਸਮਾਜ ਨੂੰ, ਸਾਰਿਆਂ ਨੂੰ, ਦੇਸ਼ ਨੂੰ ਕੀ punjab ਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਜੋ ਵੀ ਗੱਲ ਹੋਈ ਹੈ ਅਚਾਨਕ ਹੋਈ ਹੈ। ਔਰ ਅਸੀਂ ਸਾਡਾ ਸਾਰਾ ਜਿਹੜਾ ਭਾਈਚਾਰਾ ਅਸੀਂ ਅੱਜ ਸਾਰੇ ਇਕੱਠੇ ਹਾਂ, ਕਿਉਂਕਿ ਉੱਥੇ ਜਦੋਂ ਸਰਦਾਰ ਜੀ ਗਏ ਸੀ ਉਸ ਟਾਈਮ ਇਕੱਲੇ ਗਏ ਸੀ, ਇੱਥੋਂ ਦੇ ਭਾਈਚਾਰੇ ਦੇ ਲੋਕ ਕੁਛ ਨਾਲ ਨਹੀਂ ਸੀ ਗਏ। ਔਰ ਅੱਜ ਅਸੀਂ ਸਾਰਾ ਭਾਈਚਾਰਾ ਅਸੀਂ ਇੱਥੇ ਇਕੱਠਾ ਕੀਤਾ ਹੋਇਆ।
ਅੱਜ ludhiana ਦੇ ਸਰਵ ਧਰਮਾਂ ਦੇ ਲੋਕ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਪ੍ਰਧਾਨ ਸਰਦਾਰ ਪ੍ਰਿਤਪਾਲ ਸਿੰਘ ਜੀ ਦੇ ਨਾਲ ਅੱਜ ਇੱਥੇ ਅਸੀਂ ਸ਼੍ਰੀ ਭਗਵਾਨ ਵਾਲਮੀਕੀ ਜੀ ਦੇ ਮੰਦਿਰ ਦੇ ਵਿੱਚ ਆਏ ਹਾਂ, ਜਿਹੜਾ ਹਬੀਬਗੰਜ ludhiana ਦੇ ਵਿੱਚ ਹੈ। ਜੋ ਕੁਝ ਵੀ ਹੋਇਆ ਪਿਛਲੇ ਦਿਨੀ ਸਾਡੇ ਜਿਹੜੇ ਸੀਨੀਅਰ ਆਗੂ ਨੇ ਦੇਬੀ ਜੀ, ਉਹਨਾਂ ਨੇ ਤੁਹਾਨੂੰ ਹੁਣੀ ਦੱਸਿਆ। ਤੇ ਇੱਕ ਵਾਰੀ ਫਿਰ ਮੈਂ ਸਾਰੇ ਲੁਧਿਆਣੇ ਦੇ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਰਦਾਰ ਪ੍ਰਿਤਪਾਲ ਸਿੰਘ ਜੀ ਨੇ ਸ਼੍ਰੀ ਵਾਲਮੀਕੀ ਤੀਰਥ ਅੰਮ੍ਰਿਤਸਰ ਜਾ ਕੇ ਮਾਫੀ ਮੰਗੀ ਔਰ ਉੱਥੇ ਸੇਵਾ ਜੋ ਵੀ ਲਾਈ ਗਈ ਉਹ ਕੀਤੀ, ਔਰ ਉਸ ਤੋਂ ਬਾਅਦ ਦੂਸਰੇ ਪਾਸੋਂ ਵੀ ਜਿੱਦਾਂ ਕਹਿੰਦੇ ਕਿ ਮਾਫ ਕਰਨ ਵਾਲਾ ਹੀ ਬੜਾ ਹੁੰਦਾ, ਤੇ ਇਹਨਾਂ ਨੇ ਜੋ ਇਹਨਾਂ ਨੂੰ ਇਹਨਾਂ ਦੀ ਸਜ਼ਾ ਜੋ ਉੱਥੇ ਦਿੱਤੀ ਗਈ, ਉਸ ਤੋਂ ਬਾਅਦ ਜੋ ਮਾਫ ਕੀਤਾ, ਮੈਂ ਸਮਝਦਾ ਕਿ ਮਾਫ ਕਰਨ ਵਾਲਾ ਹੀ ਵੱਡਾ। ਕੱਲ੍ਹ ਵੀ ਇਹੀ ਵੱਡੇ ਸੀ ਤੇ ਅੱਜ ਵੀ ਇਹੀ ਵੱਡੇ।
ਲੇਕਿਨ ਵਾਲਮੀਕੀ ਤੀਰਥ ਤੇ ਮਾਫ ਕਰ ਦਿੱਤਾ ਗਿਆ ਸੀਗਾ, ਜਿਹੜੇ ਗੁਰੂ ਨੇ ਉਹ ਮਾਫ ਕਰ ਦਿੱਤਾ, ਲੇਕਿਨ ਅੱਜ ਪਾਲੀ ਜੀ ਉੱਥੇ ਕੀ ਕਰਨ ਆਏ ਸੀ?
ਜੀ। ਹਾਂ, ਇੱਥੇ ਕੀ ਸੀ?
ਜਦੋਂ ਮਾਫ ਕਰ ਦਿੱਤਾ ਗਿਆ ਸੀਗਾ, ਲੇਕਿਨ ਇੱਥੇ ਦੁਬਾਰਾ ਫਿਰ ਮਾਫੀ ਮੰਗਣ ਆਏ ਨੇ।
ਨਹੀਂ, ਹਾਂ, ਮੈਂ ਨਹੀਂ, ਹਾਂ, ਮੈਂ ਦੱਸਦਾ ਦੁਬਾਰਾ ਕਿਉਂ ਮਾਫੀ ਮੰਗਣ ਆਏ। ਮੈਂ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਅਸੀਂ ਜਿਹੜੇ ਸ਼ਹਿਰ ਦੇ ਲੋਕ ਹਾਂ, ਖਾਸ ਕਰ ਸ਼ਰ ਦੇਬੀ ਜੀ ਖੜ੍ਹੇ ਨੇ ਮੇਰੇ ਨਾਲ, ਮੈਂ ludhiana ਜਾਮਾ ਮਸਜਿਦ ਵੱਲੋਂ ਖੜ੍ਹਾ, ਵਿੱਕੀ ਸਹੋਤਾ ਜੀ ਜਿਨ੍ਹਾਂ ਨੇ ਇਸ ਮੁੱਦੇ ਨੂੰ ਚੱਕਿਆ ਸਭ ਤੋਂ ਪਹਿਲਾਂ, ਕਿਉਂਕਿ ਉਹਨਾਂ ਦਾ ਸੰਬੰਧ ਲੁਧਿਆਣੇ ਤੋਂ ਹੈ ਔਰ ਇਸ ਪਾਵਨ ਸਥਾਨ ਤੋਂ ਹੈ ਜਿੱਥੇ ਅਸੀਂ ਖੜ੍ਹੇ ਹਾਂ। ਤੇ ਇਹ ਇੱਕ ਕਾਇਦਾ ਹੈ, ਸਮਾਜਿਕ ਕਾਇਦਾ ਇਹ ਹੈ ਪੂਰੀ ਦੁਨੀਆ ਦਾ, ਕਿਉਂਕਿ ਪੂਰੀ ਦੁਨੀਆ 'ਚ ਅਲੱਗ-ਅਲੱਗ ਵਾਕਿਆ ਜਦੋਂ ਹੁੰਦੇ ਆ ਤੇ ਜਿਹੜਾ ਵੀ ਬੰਦਾ ਹੈ ਪਹਿਲਾਂ ਤਾਂ ਸਰਵਉੱਚ ਸਥਾਨ 'ਤੇ ਜਾਂਦਾ ਔਰ ਉਸ ਤੋਂ ਬਾਅਦ ਜਿਹੜੇ ਵੀ ਬੰਦੇ ਨੇ ਉਹ ਪਹਿਲ ਕੀਤੀ ਹੁੰਦੀ ਹੈ ਕਿ ਸਮਾਜ 'ਚ ਐਸੀ ਕੋਈ ਗਲਤ ਲਹਿਰ ਨਾ ਚੱਲੇ, ਕਿਉਂਕਿ ਉਹ ਪਹਿਲ ਵਿੱਕੀ ਸਹੋਤਾ ਜੀ ਨੇ ਕੀਤੀ ਤੇ ਸਾਡਾ ਕੰਮ ਬਣਦਾ ਸੀ ਕਿ ਇਹਨਾਂ ਦੇ ਕੋਲ ਵੀ ਆ ਕੇ ਅਸੀਂ ਆਪਣੀ ਸਥਿਤੀ ਜਿਹੜੀ ਉਹ ਸਪਸ਼ਟ ਕਰੀਏ ਤੇ ਇੱਕ ਵਾਰੀ ਫਿਰ ਇੱਥੇ ਮਾਫੀ ਜਿਹੜੀ ਹੈ ਉਹ ਸਾਫ਼ ਹੋ ਜਾਵੇ।
ਲੇਕਿਨ ਉਸਮਾਨ ਜੀ, FIR cancel ਹੋ ਚੁੱਕੀ ਹੋਈ ਹੈ।
ਇਸ ਬਾਰੇ ਮੈਨੂੰ ਨਹੀਂ ਪਤਾ, FIR ਦੇ ਬਾਰੇ ਮੈਨੂੰ ਨਹੀਂ ਪਤਾ।
ਕਿ ਉਹਦੇ ਵਾਸਤੇ ਕੀ ਮਤਲਬ ਵੱਡੇ ਵੱਡੇ ਜਿਹੜੀ ਸੰਸਥਾਵਾਂ ਸੀ, ਜਿਨ੍ਹਾਂ ਦੇ ਧਾਰਮਿਕ ਸਥਾਨ ਸੀਗੇ, ਜਿਹਨੇ ਉਹਨਾਂ ਨੇ ਅਹੁਦੇਦਾਰਾਂ ਨੇ ਇੱਕ ਲੈਟਰ ਪੈਡ ਦਿੱਤੀ ਸੀਗੀ, ਉਹ ਪਹਿਲੇ ਹੀ ਅਪੀਲ ਕਰ ਚੁੱਕੇ ਹੋਏ ਨੇ ਕਿ ਮਾਫ ਜਿਹੜਾ ਕਰ ਦਿੱਤਾ ਜਾਵੇ, ਤੇ ਲੇਕਿਨ ਉਹਨਾਂ ਨੂੰ ਲੈਟਰਾਂ ਵੀ ਜਿਹੜੀਆਂ ਜਾ ਚੁੱਕੀਆਂ ਹੋਈਆਂ, ਲੇਕਿਨ FIR ਜਿਹੜੀ ਹੈ ਪੁਰਾਣੇ ਰੂਲ ਦੇ ਵਿੱਚ ਦਰਜ ਹੋਈ ਸੀ।
ਜੀ ਜੀ, ਦੇਖੋ, ਇਸ ਬਾਰੇ ਤਾਂ ਕਮਿਸ਼ਨਰ ਪੁਲਿਸ ਸਾਹਿਬ ਦੱਸ ਸਕਦੇ ਨੇ, ਮੇਰੀ ਇਸ ਬਾਰੇ ਕੋਈ ਮੇਰੇ ਕੋਲ ਜਾਣਕਾਰੀ ਨਹੀਂ।
ਵਿੱਕੀ ਜੀ,
ਸਭ ਤੋਂ ਪਹਿਲਾਂ ਮੈਂ ਵਿਸ਼ਾਲ ਕਪੂਰ ਜੀ ਤੁਹਾਡਾ, ਵਿਨੇ ਦੂਆ ਜੀ ਦਾ ਔਰ ਸਾਰੇ ਪੱਤਰਕਾਰ ਬੰਧੂਆਂ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚੇ ਨੇ। ਅੱਜ ਸਵੇਰੇ ਪਾਵਨ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਵਿਖੇ ਬਾਬਾ ਉੱਥੇ ਦੇ ਗੱਦੀ ਨਸ਼ੀਨ ਬਾਬਾ ਮਲਕੀਤ ਨਾਥ ਜੀ ਔਰ ਸਾਡੇ ਸੰਤ ਸਮਾਜ ਦੇ ਬਾਬਾ ਪ੍ਰਗਟ ਨਾਥ ਜੀ, ਮੇਰੀ ਉਹਨਾਂ ਦੇ ਨਾਲ ਫੋਨ ਰਾਹੀਂ ਗੱਲ ਹੋਈ। ਮੈਂ ਉਹਨਾਂ ਨੂੰ ਕਿਹਾ ਕਿ ਪਾਵਨ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਵਿਖੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਦੇ ਪ੍ਰਧਾਨ ਸਰਦਾਰ ਪ੍ਰਿਤਪਾਲ ਸਿੰਘ ਜੀ ਉੱਥੇ ਨਤਮਸਤਕ ਹੋਏ, ਉਹਨਾਂ ਨੇ ਜੋੜਿਆਂ ਦੀ ਔਰ ਦੂਜੀਆਂ ਸੇਵਾਵਾਂ ਕੀਤੀਆਂ।
ਜੀ ਬਿਲਕੁਲ।
ਔਰ ਮੈਂ ਤੁਹਾਡਾ ਮਾਰਗਦਰਸ਼ਨ ਲੈਣਾ ਚਾਹੁੰਦਾ ਵਾਂ ਕਿ ਮੈਂ ਇਹ ਕਾਨੂੰਨੀ ਲੜਾਈ ਲੜਾਂ ਅੱਗੇ, ਜਾਂ ਤੁਸੀਂ ਉਹ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਕੋਲ ਆਏ, ਨਤਮਸਤਕ ਹੋਏ। ਜਦੋਂ ਪਾਵਨ ਵਾਲਮੀਕੀ ਤੀਰਥ ਅੱਗੇ ਨਤਮਸਤਕ ਹੋ ਗਏ, ਗੱਦੀ ਨਸ਼ੀਨ ਬਾਬਾ ਮਲਕੀਤ ਨਾਥ ਜੀ ਨੇ ਉਹਨਾਂ ਨੂੰ ਇਸ ਗੱਲ ਦੇ ਨਾਲ ਕਿ ਇਸ ਚੀਜ਼ ਨੂੰ ਵਾਈਂਡ ਅਪ ਕੀਤਾ ਜਾਵੇ, ਖਤਮ ਕੀਤਾ ਜਾਵੇ। ਉਹਨਾਂ ਨੇ ਮੈਨੂੰ ਕਿਹਾ ਵੀ ਬੇਟਾ, ਵੱਡਾ ਦਿਲ ਦਿਖਾਈਦਾ ਹੁੰਦਾ ਵਾ, ਪਾਵਨ ਵਾਲਮੀਕੀ ਤੀਰਥ ਵੱਲੋਂ ਹਰ ਤਰ੍ਹਾਂ ਦੀ ਸ਼ਮਾ ਜਾਚਨਾ ਹੋ ਚੁੱਕੀ ਹੋਈ ਹੈ। ਬਾਬਾ ਪ੍ਰਗਟਨਾਥ ਸੰਤ ਸਮਾਜ ਜੀ, ਉਹਨਾਂ ਨੇ ਵੀ ਇਹੀ ਗੱਲ ਕਹੀ ਮੈਨੂੰ। ਸਵੇਰੇ ਮੇਰੀ ਫੋਨ 'ਤੇ 10:30 ਤੋਂ 11 ਦੇ ਵਿੱਚ ਗੱਲ ਹੋਈ ਦੋਨਾਂ ਸਤਿਕਾਰਯੋਗ ਸਾਡੀਆਂ ਧਾਰਮਿਕ ਸ਼ਖਸੀਅਤਾਂ ਦੇ ਨਾਲ। ਫਿਰ ਉਹਨਾਂ ਨੇ ਕਿਹਾ ਵੀ ਹੁਣ ਕਾਨੂੰਨੀ ਜਿਹੜੀ ਪ੍ਰਕਿਰਿਆ ਵਾ, ਇਹ ਜਿਹੜੀ FIR 270 SC SC act, ਉਹ ਤੇਰੇ ਵੱਲੋਂ ਵਾਲਮੀਕੀ ਸੇਵਕ ਸੰਗਠਨ VSS ਵੱਲੋਂ ਦਰਜ ਆ, ਤੁਸੀਂ ਉਹਨੂੰ ਕਾਨੂੰਨੀ ਪ੍ਰਕਿਰਿਆ ਦੇ ਨਾਲ ਉਹਨੂੰ ਖਤਮ ਕਰ ਦਿਓ।
ਲੇਕਿਨ ਉਸ ਰਿਕਾਰਡਿੰਗ ਦੇ ਵਿੱਚ ਜਿਹੜਾ ਸ਼ਖਸ ਮਾਫੀ ਮੰਗਵਾਉਣ ਵਾਸਤੇ ਲੈ ਕੇ ਗਿਆ ਸੀ, ਉਹਨੇ ਤਾਂ ਉੱਥੇ ਆ ਕਿਹਾ ਸੀਗਾ FIR ਮੇਰੇ ਵੱਲੋਂ ਦਰਜ ਹੈ।
ਉਹ ਬਾਬਾ ਮਲਕੀਤ ਨਾਥ ਜੀ ਨੇ ਇਹ ਕਿਹਾ ਵੀ ਜਿਹੜਾ ਉੱਥੇ ਲੜਕਾ ਲੈ ਕੇ ਆਇਆ ਸੀਗਾ ਉਹਨਾਂ ਨੂੰ, ਇਹ ਉਹ ਬੰਦੇ ਨੇ ਉੱਥੇ ਜਾ ਕੇ ਗੁੰਮਰਾਹ ਕੀਤਾ ਕਿ FIR ਉਹਦੇ ਵੱਲੋਂ ਹੋਈ ਆ। ਉਹਨਾਂ ਨੇ ਮੈਨੂੰ ਬਾਬਾ ਮਲਕੀਤ ਨਾਥ ਜੀ ਨੇ ਦੱਸਿਆ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਸੰਬੰਧਿਤ ludhiana ਵਾਂ, ਮੇਰਾ ਨਾਮ ਵਿੱਕੀ ਸਹੋਤਾ ਵਾ, ਵੀ FIR ਮੇਰੇ ਵੱਲੋਂ ਦਰਜ ਹੋਈ ਆ। ਔਰ ਮੈਂ valmiki samaj ਦੇ ਸਾਡੇ ਸੰਤ ਸਮਾਜ ਨੂੰ ਔਰ ਬਾਕੀ ਜਥੇਬੰਦੀਆਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਦੋਂ ਵੀ ਕੋਈ ਭਵਿੱਖ ਦੇ ਵਿੱਚ ਅਸੀਂ ਬੇਨਤੀ ਕਰਾਂਗੇ ਕਿ ਕਿਸੇ ਦੀ ਵੀ ਮੁਖਾਲਫਤ ਤੋਂ ਕਿਸੇ ਵੀ ਧਰਮ ਬਾਰੇ ਕੋਈ ਸ਼ਬਦਾਵਲੀ ਗਲਤ ਨਾ ਨਿਕਲੇ। ਔਰ ਜਿਹੜੇ ਸੰਤ ਸਮਾਜ ਉੱਥੇ ਬੈਠੇ ਨੇ, ਇੱਕ ਵਾਰ ਜਿਸ ਸ਼ਹਿਰ ਨਾਲ ਸੰਬੰਧਿਤ ਇਹ ਘਟਨਾ ਵਾ, ਉਹਨਾਂ ਲੋਕਾਂ ਨਾਲ ਵੀ ਸੰਪਰਕ ਕੀਤਾ ਜਾਵੇ, ਰਾਬਤਾ ਕੀਤਾ ਜਾਵੇ, ਤਾਂ ਕਿ ਭਵਿੱਖ ਦੇ ਵਿੱਚ ਇੱਦਾਂ ਦੀ ਘਟਨਾਵਾਂ ਨਾ ਹੋਣ।
2 ਦਿਨ ਪਹਿਲੇ ਇੱਥੇ ਜਦੋਂ ਇਸੇ ਜਗ੍ਹਾ ਤੇ ਇੱਕ ਮੀਟਿੰਗ, ਕਿਉਂਕਿ ਇਹ ਤੁਹਾਡੇ ਸਾਰੇ ਇਸੇ ਮੀਟਿੰਗ ਦੇ ਵਿੱਚ ਸਾਰੀਆਂ ਗੱਲਾਂ ਹੋਈਆਂ ਸੀ।
ਉਹਨਾਂ ਲੋਕਾਂ ਦੇ ਉਹਨਾਂ ਲੋਕਾਂ ਦੀ ਉਹ ਜਿਹੜੀ ਤੁਹਾਡੇ ਚੈਨਲ ਰਾਹੀਂ ਵੀਡੀਓ ਆ, ਉਹ ਮੈਂ ਸੁਣੀ ਆ। ਉਹਨਾਂ ਲੋਕਾਂ 'ਤੇ ਕੋਈ ਪ੍ਰੈਸ਼ਰ ਹੋ ਸਕਦਾ ਵੀ ਕੋਈ ਉਹਨਾਂ ਜਿਹੜੇ ਉਹ ਸੰਬੰਧਿਤ ਉਸ ਅਕਾਲੀ ਦਲ ਪਾਰਟੀ ਨਾਲ ਹੋਣ। ਵਿੱਕੀ ਸਹੋਤੇ 'ਤੇ ਕੋਈ ਪ੍ਰੈਸ਼ਰ ਨਹੀਂ ਹੈਗਾ, ਨਾ ਹੀ ਕਿਸੇ ਫਾਈਨੈਂਸ਼ਲੀ ਪ੍ਰੈਸ਼ਰ ਥੱਲੇ, ਨਾ ਕੋਈ ਕਿਸੇ ਤਰੀਕੇ ਦੇ ਪੋਲੀਟੀਕਲ ਪ੍ਰੈਸ਼ਰ ਥੱਲੇ ਵਿੱਕੀ ਸਹੋਤਾ ਨਾ ਦੱਬਿਆ ਵਾ, ਨਾ ਦੱਬਿਆ ਜਾਊਗਾ। ਔਰ ਮੇਰੇ ਸਤਿਕਾਰਯੋਗ ਵੀਰ ਪੰਕਜ ਸ਼ਾਰਦਾ ਜੀ, ਗੁਰਦੇਵ ਸ਼ਰਮਾ ਦੇਬੀ ਜੀ, ਗੌਰਵਜੀਤ ਸਿੰਘ ਗੋਰਾ ਜੀ ਔਰ ਸਤਿਕਾਰਯੋਗ ਸ਼ਾਹੀ ਇਮਾਮ ਤੋਂ ਉਸਮਾਨ ਜੀ, ਔਰ ਵਿਸ਼ੇਸ਼ ਤੌਰ 'ਤੇ ਵਿਸ਼ਾਲ ਜੀ, ਤੁਸੀਂ ਔਰ ਵਿਨੇ ਜੀ ਇਸ ਮੂਵਮੈਂਟ 'ਤੇ ਸਹਿਯੋਗ ਵੀ ਕੀਤਾ ਔਰ ਇਸ ਸਮਝੌਤੇ ਨੂੰ ਕਿਤੇ ਨਾ ਕਿਤੇ ਤੁਸੀਂ ਚਾਹੁੰਦੇ ਸੀ ਇਸ ਸ਼ਹਿਰ ਦੀ, ਇਸ punjab ਦੀ ਸ਼ਾਂਤੀ ਕਾਇਮ ਰਵੇ, ਆਪਾਂ ਇਹਨੂੰ ਕਾਇਮ ਰੱਖੀਏ। ਔਰ ਉਸ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਤੀਰਥ ਵੱਲੋਂ ਅਗਰ ਸ਼ਮਾ ਜਾਚਨਾ ਵਾ ਤੇ ਮੈਂ ਕੌਣ ਹੁੰਨਾ, ਮੇਰੀ ਕੀ ਔਕਾਤ ਆ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਅੱਗੇ।
ਲੇਕਿਨ ਉਹ 14 ਮੈਂਬਰ, ਉਹਨਾਂ ਨਾਲ ਤੁਹਾਡਾ ਰਾਬਤਾ ਕਾਇਮ ਹੋਇਆ? ਉਹਨਾਂ ਨਾਲ ਗੱਲਬਾਤ ਕੀਤੀ ਕਿ ਤੁਹਾਡੇ ਵੱਲੋਂ?
14 ਮੈਂਬਰੀ ਜਿੱਦਣ ਮੈਂ ਪਹਿਲਾਂ ਵੀ ਕਹਿ ਚੁੱਕਾ ਵਾਂ, ਉਹਨਾਂ ਦੇ ਵਿੱਚੋਂ ਨਾ ਤਾਂ ਕੋਈ ਸਤਿਕਾਰਯੋਗ ਵੀਰ ਉੱਥੇ ਭਾਰਤ ਨਗਰ ਚੌਂਕ ਦੇ ਅੰਦਰ ਰਹੇ, ਨਾ ਹੀ ਖੁੱਡ ਮੁਹੱਲੇ ਦੇ ਵਿੱਚ ਰਹੇ। ਔਰ ਜਿਹੜੇ ਸਤਿਕਾਰਯੋਗ ਦੋ ਸਾਥੀ ਸਨ, ਉਹ ਕਿਸੇ ਨਾ ਕਿਸੇ ਉਹਨਾਂ ਸਾਥੀਆਂ ਦੇ ਨੇ ਸਾਜ਼ਿਸ਼ ਦੇ ਸ਼ਿਕਾਰ ਹੋ ਗਏ ਆ, ਜਿਨ੍ਹਾਂ ਨੇ ਇਸ ਪਾਵਨ ਵਾਲਮੀਕੀ ਬ੍ਰਹਮਾਲਿਆ ਇਸਲਾਮਗੰਜ ਦੇ ਅੰਦਰ ਇਹ ਮੀਟਿੰਗ ਜਿਹੜੀ ਪਿੱਛੇ ਦਿਨ ਕੀਤੀ ਆ, ਜਿਹਦੀ ਮੈਨੂੰ ਕੋਈ ਜਾਣਕਾਰੀ, ਕੋਈ ਸੂਚਨਾ ਨਹੀਂ ਸੀ।
ਨਹੀਂ, ਉਸ ਮੀਟਿੰਗ ਵਿੱਚ ਤੁਹਾਡੇ ਵੱਲੋਂ ਪਰਚਾ ਸੀ, ਤੁਸੀਂ ਆਪ ਹੀ ਮੌਜੂਦ ਨਹੀਂ ਸੀ, ਫਿਰ ਅਸੀਂ ਕੀ ਕਿਹਾ ਜਾ ਸਕਦਾ ਇਸ ਮਾਮਲੇ ਨੂੰ?
ਉਹ ਇੱਕ ਉਸ ਧਰਮ ਦੀ ਆੜ 'ਚ ਇੱਕ ਪੋਲੀਟੀਕਲ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹਦਾ ਮੈਂ ਖੰਡਨ ਕਰਦਾ ਵਾਂ।